칸데 칸데 हां जी सर आज तलवंडी मालिक ਵਿਖੇ ਐਨੀ ਪੁਲਿਸ ਆਈ ਹੈ ਜੀ ਤਾਂ ਕੀ ਮੋਟਿਵ ਹੈ ਜੀ ਇਹਦਾ ਅੱਜ ਜੀ ਮਾਨਯੋਗ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਐਸਐਸਪੀ ਪਟਿਆਲਾ ਦੇ ਦਿਸ਼ਾ ਨਿਰਦੇਸ਼ ਦੇ ਇਹ ਵੀ ਸਾਡਾ ਮਾਨਯੋਗ ਪੰਜਾਬ ਸਰਕਾਰ ਵੱਲੋਂ ਨਸ਼ਾ ਵਿਰੁੱਧ ਜਿਹੜਾ ਸਾਡਾ ਯੂਟੂਬ ਚੱਲ ਰਿਹਾ ਹੈ ਔਰ ਅਗੇਨਸਟ ਉਸੇ ਲੜੀ ਦੇ ਤਹਿਤ ਸਬ ਡਿਵੀਜ਼ਨ ਸਮਾਣਾ ਦੀ ਫੋਰਸ ਅਤੇ ਸੀਆਈਏ ਸਮਾਣਾ ਦੀ ਫੋਰਸ ਨਾਲ ਲੈ ਕੇ ਅਜਤ ਤਲਵੰਡੀ ਮਲਕ ਪਿੰਡ ਪੰਦਾ ਸਦਰ ਸਮਾਣਾ ਦੇ ਵਿੱਚ ਜੋ ਕਿ ਸਾਡਾ ਇੱਕ ਡਰਗ ਹੌਟਸਪੌਟ ਵੀ ਹੈ ਜਿੱਥੇ ਸਾਨੂੰ ਰੈਗੂਲਰ ਇਨਪੋਰਟਸ ਵੀ ਆ ਰਹੇ ਸੀ ਲੋਕਾਂ ਦੇ ਤੇ ਅਸੀਂ ਇੱਥੇ ਇੱਕ ਅਜ ਕੰਟਿਨੈਂਟ ਸਰਚ ਆਪਰੇਸ਼ਨ ਕਰਾਇਆ ਗਿਆ ਤੋਂ ਦੋ ਪਾਸੇ ਐਂਟਰੀ ਪੁਆਇੰਟ ਨੇ ਇਸ ਪਿੰਡ ਦੇ ਉੱਥੇ ਅਸੀਂ ਨਾਕਾਬੰਦੀ ਕੀਤੀ ਹੈ ਤੇ ਕਈ ਜਿਹੜੇ ਸਾਡੇ ਸਸਪੈਕਸ਼ਨ ਨੇ ਉਹਨਾਂ ਤੇ ਅਸੀਂ ਉਹਨਾਂ ਦੇ ਘਰਾਂ 'ਚ ਅਸੀਂ ਰੇਡ ਕੀਤੀ ਹੈ ਤੇ ਕੁਝ ਲੋਕੀ ਅਸੀਂ ਸ਼ੱਕੀ ਵੇਖੀਏ ਉਹ ਰੌਂਡ ਆਪ ਵੀ ਕੀਤੇ ਤੇ ਉਹਨਾਂ ਖਿਲਾਫ ਜੋ ਵੀ ਬਣਦੀ ਕਾਰਵਾਈ ਹੋ ਗਈ ਇਸ ਨੂੰ ਅਮਲ ਵਿੱਚ ਲਿਆਉਣ